Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ fatehgarh sahib ਦੀ ਧਰਤੀ ਖਾਮੋਸ਼ ਨਹੀਂ ਹੈ। ਇੱਥੋਂ ਦੀ ਹਰ ਇੱਟ, ਹਰ ਕਣ ਕਣ ਅਤੇ ਹਰ ਹਵਾ ਦਾ ਝੋਕਾ ਉਸ ਦਰਦਨਾਕ ਇਤਿਹਾਸ ਨੂੰ ਯਾਦ ਦਿਲਾ ਰਿਹਾ, ਜਦੋਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ। ਸੰਗਤ ਜੀ, ਅਸੀਂ ਹਾਜ਼ਰ ਹਾਂ ਸ਼੍ਰੀ fatehgarh sahib ਦੀ ਉਸ ਪਵਿੱਤਰ ਧਰਤੀ ਤੇ, ਜਿੱਥੇ ਨੌਂ ਸਾਲ ਅਤੇ ਸੱਤ ਸਾਲ ਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਸੀ। ਤੁਸੀਂ ਵੇਖ ਸਕਦੇ ਹੋ ਕਿ ਸ਼ਰਧਾ ਦਾ ਸੈਲਾਬ ਉਮੜਿਆ ਹੋਇਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਮੌਜੂਦ ਆ ਤੇ ਨਾਲ ਨਾਲ ਸੰਗਤ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਾ ਹੈ ਕਿ ਉਹ ਇਤਿਹਾਸ ਤੋਂ ਕਿੰਨਾ ਕੁ ਜਾਣੂ ਨੇ ਤੇ ਇੱਥੇ ਪਹੁੰਚਣ ਤੋਂ ਬਾਅਦ ਤੇ ਉਹ ਇੱਥੇ ਕੀ ਪ੍ਰੇਰਣਾ ਲੈ ਕੇ ਜਾ ਰਹੇ ਨੇ। ਆਓ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਤੁਸੀਂ ਕਿੱਥੋਂ ਆਏ ਹੋ?
ਦਿੱਲੀ ਤੋਂ।
ਦਿੱਲੀ ਤੋਂ।
ਹਾਂਜੀ ਹਾਂਜੀ।
ਤੁਸੀਂ ਇੱਥੇ ਪਹੁੰਚੇ ਹੋ ਤੇ ਇੱਥੇ ਆਉਣ ਤੋਂ ਪਹਿਲਾਂ ਕੀ ਮਹਿਸੂਸ ਕੀਤਾ?
ਉਸ ਤੋਂ ਪਹਿਲਾਂ ਤਾਂ ਵੀਰ ਜੀ ਮੇਰੀ ਜਣਿਆ ਕਾ ਜਾਂਦੇ ਪੈ ਗਏ, ਮੈਂ ਜਾਣਾ ਲੇਟ ਹੁੰਦਾ ਪਿਆ।
ਤੁਸੀਂ ਇੱਥੇ ਮਤਲਬ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਆਦਿ ਦਿਲ ਤੋਂ ਦੇਖਣਾ, ਅੰਦਰ ਤੋਂ ਇਹਦੇ ਆਂਦੀ ਰੋਣਾ ਆ ਜਾਂਦਾ।
ਅੱਛਾ, ਅੰਦਰ ਤੋਂ। ਪਰਿਵਾਰ ਦੇ ਨਾਲ ਆਏ ਹੋ?
ਹਾਂਜੀ ਹਾਂਜੀ।
ਓਕੇ। ਹਾਂਜੀ, ਹੋਰ ਇੱਥੇ ਸੰਗਤ ਨਾਲ ਗੱਲ ਕਰਾਂਗੇ। ਤੁਸੀਂ ਕਿੱਥੋਂ ਆਏ ਹੋ ਵੀਰ ਜੀ?
ਅਸੀਂ ਭਿੱਖੀ ਤੋਂ ਆਏ ਹਾਂ, ਜ਼ਿਲ੍ਹਾ ਮਾਨਸਾ ਜੀ।
ਓਕੇ, ਪਰਿਵਾਰ ਸਮੇਤ ਆਏ ਹੋ?
ਨਹੀਂ, ਅਸੀਂ ਪਿੰਡੋਂ ਹੀ ਆਏ ਹਾਂ ਜੀ, ਟਰੈਕਟਰ ਤੇ ਹੀ।
ਓਕੇ। ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਬਹੁਤ ਉਸ ਨਾਲ ਦੇਖ ਰਿਹਾ ਜੀ ਤੇ ਬਹੁਤ ਤਰੀਕੇ ਬਣਾਈ ਨੇ ਤੇ ਸ਼ਹਾਦਤ ਦੀ ਉਰੇ ਸਪੋਰਟਸ ਮਨਾਉਣ ਆਏ ਸੀ। ਲੋਕ ਇੱਥੇ ਹੁੱਲੜਬਾਜ਼ੀਆਂ ਕਰਦੇ ਨੇ, ਉਹ ਗਲਤ ਗੱਲ ਹੈ ਜੀ।
ਓਕੇ, ਤੇ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹ ਉਪਦੇਸ਼ ਕਰਨਾ ਚਾਹੁੰਦੇ ਹਾਂ ਜੀ ਕਿ ਕੇਸ ਦਾੜ੍ਹੀਆਂ ਰੱਖੋ ਅਤੇ ਤੇ ਜੇ ਇੱਥੇ ਜੀ ਇੱਕ ਉਹ ਜੇ ਇੱਥੇ ਆਉਣਾ ਜੀ ਸਰਹ fatehgarh sahib ਜੀ, ਤੇ ਕੇਸ ਨਾਈ ਦੀ ਦੁਕਾਨ ਤੇ ਬਹਿ ਕੇ ਨਹੀਂ ਆਉਣਾ ਤੇ ਇੱਥੇ ਪੱਗਾਂ ਬੰਨ੍ਹ ਕੇ ਇੱਥੇ ਆਓ।
ਹਾਂਜੀ, ਤੁਸੀਂ ਵੇਖਿਆ ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਨੂੰ ਲੈ ਕੇ। ਉਹਨਾਂ ਨੇ ਸੁਨੇਹਾ ਦਿੱਤਾ ਕਿ ਇਸ ਸ਼ਹੀਦੀ ਦਿਹਾੜੇ ਦੇ ਵਿੱਚ ਚੱਲਦਿਆਂ ਮਤਲਬ ਕਿਸੇ ਨੂੰ ਵੀ ਆਪਣੇ ਕੇਸ ਕਤਲ ਨਹੀਂ ਕਰਨੇ ਚਾਹੀਦੇ। ਤੇ ਆਓ ਆਪਾਂ ਹੋਰ ਸੰਗਤ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਤੁਸੀਂ ਕਿੱਥੋਂ ਆਏ ਹੋ?
ਉਹਦੇ ਨਾਲ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ।
ਹਾਂਜੀ।
ਪਰਿਵਾਰ ਸਮੇਤ ਆਏ ਹੋ?
ਨਹੀਂ ਨਹੀਂ, ਯਾਰ ਦੋਸਤ ਆਏ ਵੀ ਨਾਲ।
ਓਕੇ।
ਹਾਂਜੀ।
ਆਪਣਾ ਅਹ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਆਪਣਾ ਨਾਮ ਪਤਾ ਨਹੀਂ ਜੀ।
ਹਾਂਜੀ
ਸ਼ਹਾਦਤ ਕੋਟਿ ਕੋਟਿ ਪ੍ਰਣਾਮ ਆ ਛੋਟੇ ਸਾਹਿਬਜ਼ਾਦਿਆਂ ਨੂੰ।
ਜੀ,
ਆਪਣੇ ਸਿੱਖੀ ਵਾਸਤੇ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਆ।
ਠੀਕ ਹੈ।
ਠੀਕ ਹੈ ਜੀ, ਉਹਨਾਂ ਕੋਟਿ ਕੋਟਿ ਪ੍ਰਣਾਮ ਆ, ਕੋਈ ਸੰਗਤ ਭੁੱਲ ਨਹੀਂ ਸਕਦੀ। ਠਾਠਾ ਮਾਰਦਾ ਇਕੱਠ ਆ ਉਹਨਾਂ ਵਾਸਤੇ। ਠੀਕ ਹੈ ਜੀ।
ਜਿਹੜੀ ਸੰਗਤ ਇੱਥੇ ਨਹੀਂ ਪਹੁੰਚ ਰਹੀ ਤੇ ਉਹਨਾਂ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦਿੰਦੇ ਆ, ਸਾਰੇ ਹੁੰਮ ਹੁਮਾ ਪਹੁੰਚੇ ਇੱਥੇ, ਸਾਰਿਆਂ ਸ਼ਰਧਾਂਜਲੀ ਦਿਓ ਜੋ ਆਪਣੀ ਜਥੇਬੰਦੀਆਂ ਸਾਰੇ ਜੋ ਵੀ ਆਪਣੇ ਵਾਸਤੇ ਕੁਰਬਾਨੀ ਦਿੱਤੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ, ਛੋਟੇ ਸਾਹਿਬ ਮਾਤਾ ਗੁਜਰ ਕੌਰ ਜੀ ਨੇ, ਸਾਰਿਆਂ ਨੂੰ ਸ਼ਰਧਾਂਜਲੀ ਦੇਣੀ ਚਾਹੀਦੀ ਆ। ਸਾਰੇ ਇੱਥੇ ਹੁੰਮ ਹੁਮਾ ਪਹੁੰਚੋ।
ਤੁਸੀਂ ਵੇਖ ਸਕਦੇ ਹੋ ਕਿ ਸੰਗਤ ਕਿਵੇਂ ਇੱਥੇ ਵਾਹਿਗੁਰੂ ਦਾ ਜਾਪ ਕਰਦੇ ਹੋਏ ਦਰਬਾਰ ਸਾਹਿਬ ਵੱਲ ਨਤਮਸਤਕ ਹੋਣ ਲਈ ਪਹੁੰਚ ਰਹੀ ਆ। ਕੈਮਰਾਮੈਨ ਨੂੰ ਕਹੂੰਗਾ ਕਿ ਸੰਗਤ ਦੇ ਸ਼ਾਟ ਸੰਗਤ ਨੂੰ ਜ਼ਰੂਰ ਦਿਖਾਇਆ ਜਾਵੇ ਤੇ ਆਪਾਂ ਸੰਗਤ ਦੇ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ। ਇੱਥੇ ਛੋਟੇ ਛੋਟੇ ਬੱਚੇ ਵੀ ਮੌਜੂਦ ਨੇ ਜੋ ਆਪਣੇ ਪਰਿਵਾਰ ਦੇ ਨਾਲ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਆਏ ਹੋ ਤੇ ਉਹਨਾਂ ਦੀ ਸ਼ਹਾਦਤ ਨੂੰ ਕਿਵੇਂ ਦੇਖਦੇ ਹੋ?
ਭਾਜੀ, ਉਹਨਾਂ ਦੀ ਸ਼ਹਾਦਤ ਦਾ ਜਿਹੜਾ ਮੁੱਲ ਆ, ਉਹ ਤਾਂ ਆਪਣੀ ਕੌਮ ਕਦੇ ਦੇ ਹੀ ਨਹੀਂ ਸਕਦੀ ਸਾਡਾ ਇਹ ਤਾਂ ਮਤਲਬ ਕਿ ਐਂ ਲਾ ਲਓ, ਅਸੀਂ ਤਾਂ ਉਹਨਾਂ ਦਾ ਦੇਣ ਦਾ ਆਪਾਂ ਜੇ ਕਿ ਹਜ਼ਾਰਵਾਂ ਹਿੱਸਾ ਵੀ ਨਹੀਂ ਦੇ ਸਕਦੇ ਲੋਕ।
ਜੀ।
ਵੀ ਇੱਥੇ ਅੱਜ ਅਸੀਂ ਸਿਰਫ ਨਮਸਕਾਰ ਕਰਕੇ ਇੱਕ ਸ਼ੁਕਰਗੁਜ਼ਾਰੀ ਕਰਦੇ, ਹੋਰ ਸਾਡੇ ਕੋਲ ਕੁਝ ਨਹੀਂ ਹੈ ਉਹਨਾਂ ਨੂੰ ਦੇਣ ਵਾਸਤੇ। ਉਹਨਾਂ ਦਾ ਉਹਨਾਂ ਦਾ ਪੰਥ ਹਮੇਸ਼ਾ ਉਹਨਾਂ ਦਾ ਦੇਣਦਾਰ ਰਹੂਗਾ, ਸਾਡੀ ਕੌਮ ਹਮੇਸ਼ਾ ਉਹਨਾਂ ਦੀ ਦੇਣਦਾਰ ਰਹੂ। ਬਹੁਤ ਵੱਡੀ ਉਹਨਾਂ ਦੀ ਸ਼ਹੀਦੀ ਹੈ ਜੀ, ਬਹੁਤ ਵੱਡੀ ਉਹਨਾਂ ਦੀ ਦੇਣ ਆ। ਅਸੀਂ ਹਮੇਸ਼ਾ ਉਹਨਾਂ ਨੂੰ ਨਮਸਕਾਰ ਕਰਦੇ ਜੀ, ਉਹਨਾਂ ਉਹਨਾਂ ਦੇ ਅੱਗੇ ਸਿਰ ਝੁਕਾਉਣੇ ਆ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਜਿਵੇਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕੀ ਆ, ਆਪਣੇ ਕੇਸ ਕਤਲ ਕਰਵਾਏ ਜਾ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਜਿਹੜੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹ ਬਹੁਤ ਮਾੜੀ ਗੱਲ ਹੈ ਜੀ। ਨਸ਼ਿਆਂ ਵੱਲ ਸਾਨੂੰ ਨਹੀਂ ਜਾਣਾ ਚਾਹੀਦਾ, ਕਿਉਂਕਿ ਸਾਡਾ ਜਿਹੜੇ ਪੰਜਾਬ ਤੇ ਪੰਜਾਬੀਅਤ ਖਤਮ ਹੋ ਰਹੀ ਹੈ ਨਸ਼ਿਆਂ ਵੱਲ ਜਾਣ ਕਰਕੇ। ਬਾਕੀ ਜਿਹੜੇ ਕੇਸ ਕਤਲ ਵਾਲੀ ਗੱਲ ਤੁਸੀਂ ਕੀਤੀ ਆ, ਉਹ ਤਾਂ ਜੀ ਮੈਂ ਤਾਂ ਹੀ ਦੇ ਸਕਦਾ ਜੀ ਸੋ ਕਿਸੇ ਨੂੰ ਗਿਆਨ ਜਾਂ ਕਿਸੇ ਨੂੰ ਕੋਈ ਸੰਦੇਸ਼, ਜੇ ਮੈਂ ਆਪ ਪੂਰਾ ਹੋਵਾਂ। ਮੈਂ ਤਾਂ ਆਪ ਦੇਖੀ ਦਾੜੀ ਕਟਾਈ ਹੋਈ।
ਤੁਸੀਂ ਇੱਥੇ ਆਏ ਹੋ, ਫਿਰ ਤੁਸੀਂ ਵੀ ਇੱਕ ਪ੍ਰਣ ਕਰਕੇ ਜਾਓ, ਸੰਕਲਪ ਲੈ ਕੇ ਜਾਓ ਕਿ ਅੱਜ ਤੋਂ ਬਾਅਦ ਕਤਲ ਕੇਸ ਨਹੀਂ ਕਰਵਾਓਗੇ।
ਚਲੋ ਜੀ, ਜਦੋਂ ਪ੍ਰਮਾਤਮਾ ਨੇ ਜਦੋਂ ਇਹ ਕੀਤੀ ਕਿਰਪਾ ਹੀ, ਜ਼ਰੂਰ ਕੋਸ਼ਿਸ਼ ਸਾਡੀ ਰਹੂਗੀ, ਪਰ ਇਹੋ ਜਿਹਾ ਕੋਈ ਹਜੇ ਵਾਅਦਾ ਨਹੀਂ। ਅਸੀਂ ਕੱਲ ਨੂੰ ਅਸੀਂ ਨਾ ਪੂਰੇ ਉਤਰੀਏ ਇਸ ਗੱਲ ਤੇ, ਕੋਸ਼ਿਸ਼ ਜ਼ਰੂਰ ਰਹੇਗੀ, ਸਾਡੇ ਮਨ 'ਚ ਜ਼ਰੂਰ ਹੈ ਜੀ। ਤੇ ਵਾਹਿਗੁਰੂ ਸੁੱਖ ਰੱਖੇ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜ਼ਰੂਰ ਇਹ ਦਾੜੀ ਕੇਸ ਰੱਖੀਏ ਤੇ ਸਿੱਖੀ ਵਿੱਚ ਪੂਰੇ ਹੋਈਏ।
ਇਹ ਬੱਚੇ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਹੜੀ ਕਲਾਸ 'ਚ ਪੜ੍ਹਦੇ ਹੋ ਬੱਚੇ?
Eighth class.
ਤੁਸੀਂ?
Sixth.
Sixth. ਮੈਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ।
ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ।
ਤੁਸੀਂ ਦੱਸੋ।
ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ।
ਬਾਬਾ ਜ਼ੋਰਾਵਰ ਸਿੰਘ।
ਤੁਸੀਂ ਦੇਖਿਆ ਛੋਟੇ ਛੋਟੇ ਬੱਚੇ ਵੀ ਆਪਣੇ ਪਰਿਵਾਰਾਂ ਸਮੇਤ ਇੱਥੇ ਮੌਜੂਦ ਨੇ ਤੇ ਬਾਬਾ ਜ਼ੋਰਾਵਰ ਸਿੰਘ, ਮਾਤਾ ਗੁਜਰੀ ਜੀ ਅਤੇ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਇੱਥੇ ਪਹੁੰਚੇ ਨੇ। ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਦਰਬਾਰ ਸਾਹਿਬ ਵੱਲ ਅੱਗੇ ਪਹੁੰਚ ਰਹੀਆਂ ਨੇ।
ਇਹ ਉਹ ਧਰਤੀ ਹੈ ਜਿੱਥੇ ਵਜ਼ੀਰ ਖਾਨ ਨੇ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਸੀ। ਉਹਨਾਂ ਨੇ ਉਹਨਾਂ ਦੀ ਇਸਲਾਮ ਕਬੂਲਣ ਵਾਲੀ ਗੱਲ ਨੂੰ ਨਾ ਮੰਨਦੇ ਹੋਏ ਉਹਨਾਂ ਨੂੰ ਸਜ਼ਾ ਦੇ ਰੂਪ ਵਿੱਚ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ। ਤੁਸੀਂ ਸੰਗਤ ਦਾ ਸੈਲਾਬ ਦੇਖ ਸਕਦੇ ਹੋ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਮੌਜੂਦ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ fatehgarh sahib ਦੀ ਧਰਤੀ ਖਾਮੋਸ਼ ਨਹੀਂ ਹੈ। ਇੱਥੋਂ ਦੀ ਹਰ ਇੱਟ, ਹਰ ਕਣ ਕਣ ਅਤੇ ਹਰ ਹਵਾ ਦਾ ਝੋਕਾ ਉਸ ਦਰਦਨਾਕ ਇਤਿਹਾਸ ਨੂੰ ਯਾਦ ਦਿਲਾ ਰਿਹਾ, ਜਦੋਂ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ। ਸੰਗਤ ਜੀ, ਅਸੀਂ ਹਾਜ਼ਰ ਹਾਂ ਸ੍ਰੀ fatehgarh sahib ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਨੌਂ ਸਾਲ ਅਤੇ ਸੱਤ ਸਾਲ ਦੇ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਸੀ। ਤੁਸੀਂ ਵੇਖ ਸਕਦੇ ਹੋ ਕਿ ਸ਼ਰਧਾ ਦਾ ਸੈਲਾਬ ਉਮੜਿਆ ਹੋਇਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਮੌਜੂਦ ਆ ਤੇ ਨਾਲ ਨਾਲ ਸੰਗਤ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਾ ਹੈ ਕਿ ਉਹ ਇਤਿਹਾਸ ਤੋਂ ਕਿੰਨਾ ਕੁ ਜਾਣੂ ਨੇ ਤੇ ਇੱਥੇ ਪਹੁੰਚਣ ਤੋਂ ਬਾਅਦ ਤੇ ਉਹ ਇੱਥੇ ਕੀ ਪ੍ਰੇਰਣਾ ਲੈ ਕੇ ਜਾ ਰਹੇ ਨੇ। ਆਓ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਤੁਸੀਂ ਕਿੱਥੋਂ ਆਏ ਹੋ?
ਦਿੱਲੀ ਤੋਂ।
ਦਿੱਲੀ ਤੋਂ।
ਹਾਂਜੀ ਹਾਂਜੀ।
ਤੁਸੀਂ ਇੱਥੇ ਪਹੁੰਚੇ ਹੋ ਤੇ ਇੱਥੇ ਆਉਣ ਤੋਂ ਪਹਿਲਾਂ ਕੀ ਮਹਿਸੂਸ ਕੀਤਾ?
ਉਸ ਤੋਂ ਪਹਿਲਾਂ ਤਾਂ ਵੀਰ ਜੀ ਮੇਰੀ ਜਣਿਆ ਕਾ ਜਾਂਦੇ ਪੈ ਗਏ, ਮੈਂ ਜਾਣਾ ਲੇਟ ਹੁੰਦਾ ਪਿਆ।
ਤੁਸੀਂ ਇੱਥੇ ਮਤਲਬ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਆਦਿ ਦਿਲ ਤੋਂ ਦੇਖਣਾ, ਅੰਦਰ ਤੋਂ ਇਹਦੇ ਆਂਦੀ ਰੋਣਾ ਆ ਜਾਂਦਾ।
ਅੱਛਾ, ਅੰਦਰ ਤੋਂ। ਪਰਿਵਾਰ ਦੇ ਨਾਲ ਆਏ ਹੋ?
ਹਾਂਜੀ ਹਾਂਜੀ।
ਓਕੇ। ਹਾਂਜੀ, ਹੋਰ ਇੱਥੇ ਸੰਗਤ ਨਾਲ ਗੱਲ ਕਰਾਂਗੇ। ਤੁਸੀਂ ਕਿੱਥੋਂ ਆਏ ਹੋ ਵੀਰ ਜੀ?
ਅਸੀਂ ਭਿੱਖੀ ਤੋਂ ਆਏ ਹਾਂ, ਜ਼ਿਲ੍ਹਾ ਮਾਨਸਾ ਜੀ।
ਓਕੇ, ਪਰਿਵਾਰ।